ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਸੀ ਇੱਕ ਹਮਲਾਵਰਾਂ ਵੱਲੋਂ, ਕੁਝ ਜਿਵੇਂ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਉਹ ਜੇਲ੍ਹ ਵਿੱਚ ਨੇ ਤੇ ਦਿਲਾਵਰ ਸਿੰਘ ਜਿਹੜਾ ਉਹ ਉਸ ਵਕਤ ਕਹਿੰਦੇ ਜਦੋਂ ਬੰਬ ਦੇ ਨਾਲ ਬੇਅੰਤ ਸਿੰਘ ਨੂੰ ਉਡਾਇਆ ਤੇ ਉਹਦੀ ਨਾਲ ਮੌਤ ਹੋ ਗਈ ਸੀ ਤੇ ਇਹਨੂੰ ਮਨੁੱਖੀ ਬੰਬ ਦਿਲਾਵਰ ਸਿੰਘ ਕਿਹਾ ਜਾਂਦਾ ਹੈ। ਮੈਂ ਥੋੜ੍ਹੀ ਜਿਹੀ ਗੱਲ ਕਰਨੀ ਹੈ। ਬਹੁਤ ਲੋਕ ਨੇ ਸਾਡੀ ਕੌਮ ਦੇ ਵਿੱਚ ਜਿਹੜੇ ਕਾਤਲਾਂ ਨੂੰ ਸ਼ਹੀਦ ਕਹਿ ਦਿੰਦੇ ਨੇ ਔਰ ਸ਼ਹੀਦਾਂ ਨੂੰ ਕਾਤਲ ਕਹਿ ਦਿੰਦੇ ਨੇ। ਮੈਂ ਜਿਹੜੀ ਗੱਲ ਕਰਨੀ ਹੈ, ਮੇਰਾ ਕਿਸੇ ਸ਼ਹੀਦ ਨਾਲ, ਕਿਸੇ ਕਾਤਲ ਦੇ ਨਾਲ ਕੋਈ ਬਹੁਤਾ ਮਤਲਬ ਨਹੀਂ। ਮੈਂ ਸਿਰਫ ਗੱਲ ਇਹ ਕਰਨੀ ਹੈ ਵੀ ਕੈਨੇਡਾ ਦੇ ਵਿੱਚ ਇੱਕ ਟਰੱਕ ਡਰਾਈਵਰ ਨੇ ਮਨੁੱਖੀ ਬੰਬ ਦਿਲਾਵਰ ਸਿੰਘ ਦੀ ਤਸਵੀਰ ਜਿਹੜੀ ਹੈ ਉਹ ਟਰੱਕ ਦੇ ਉੱਪਰ ਲਾਈ ਤੇ ਉਹ ਟਰੱਕ ਨੂੰ ਕੈਨੇਡਾ ਦੇ ਵਿੱਚ ਘੁਮਾਇਆ ਜਾਂਦਾ ਹੈ। ਦਿਲਾਵਰ ਸਿੰਘ ਦੇ ਜਿਹੜੇ ਦੋਸ਼ ਲੱਗੇ ਨੇ, ਉਹਨੂੰ 17 ਕਾਤਲਾਂ ਦਾ ਜ਼ਿੰਮੇਵਾਰ ਠਹਿਰਾਇਆ ਗਿਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਪਰ ਕੈਨੇਡਾ ਦੇ ਵਿੱਚ ਇਹ ਸਾਡੇ ਲੋਕ ਸਾਬਤ ਕੀ ਕਰਨਾ ਚਾਹੁੰਦੇ ਆ? ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਅੱਤਵਾਦੀ ਘੋਸ਼ਿਤ ਕੀਤਾ ਗਿਆ, ਭਾਵੇਂ ਦਿਲਾਵਰ ਸਿੰਘ ਹੋਵੇ, ਭਾਵੇਂ ਜਗਤਾਰ ਸਿੰਘ ਹਵਾਰਾ ਹੋਵੇ, ਭਾਵੇਂ ਬਲਵੰਤ ਸਿੰਘ ਰਾਜੋਆਣਾ ਹੋਵੇ, ਇਹਨਾਂ ਸਭ ਨੂੰ ਅੱਤਵਾਦੀ ਕਿਹਾ ਗਿਆ ਔਰ ਅੱਤਵਾਦ ਦੇ ਹੀ ਇਹਨਾਂ ਦੇ ਕੇਸ ਚੱਲਦੇ ਨੇ। ਪਰ ਗੱਲ ਇਹ ਹੈ ਵੀ ਕੈਨੇਡਾ ਦੇ ਵਿੱਚ ਇਹ ਲੋਕ ਸਾਬਤ ਕੀ ਕਰਨਾ ਚਾਹੁੰਦੇ ਆ? ਜਿਹੜੀ ਉੱਥੋਂ ਦੀ ਪੀੜ੍ਹੀ ਹੈ, ਜਿਹੜੇ ਯੰਗ ਯੂਥ ਨੌਜਵਾਨ ਹੈ, ਉਹਨਾਂ ਲਈ ਮੈਸੇਜ ਕੀ ਹੈ? ਔਰ ਜਦੋਂ ਤੁਸੀਂ ਪੰਜਾਬ ਦੀ ਧਰਤੀ ਤੋਂ ਕੈਨੇਡਾ ਜਾ ਕੇ ਵਸੇ ਹੋ, ਤੁਸੀਂ ਉੱਥੇ ਇਹ ਵਾਅਦੇ ਕੀਤੇ ਵੱਡੇ ਵੱਡੇ ਕਿ ਸਾਨੂੰ ਭਾਰਤ ਵਿੱਚ ਅੱਤਵਾਦ ਤੋਂ ਖਤਰਾ ਹੈ। ਕਈਆਂ ਨੇ ਅਸਾਈਲਮ ਪਾ ਕੇ ਕੇਸ ਲਾਏ ਕਿ ਸਾਨੂੰ ਪੁਲਿਸ ਤੰਗ ਕਰਦੀ ਹੈ। ਇਹ ਸਭ ਕੁਝ ਸਾਹਮਣੇ ਆਇਆ।
ਪਰ جدوں تسیں اوتھے جنہاں لوکاں نوں ਭਾਰਤ ਨੇ ਅੱਤਵਾਦੀ ਕਿਹਾ، ਉਹਨਾਂ ਦੇ ਪੋਸਟਰ ਟਰੱਕਾਂ ਤੇ ਲਾ ਕੇ ਘੁੰਮਦੇ ਹੋ, ਤਾਂ ਉੱਥੋਂ ਦੇ ਲੋਕ ਜਿਹੜੇ ਆ ਉਹ ਕੀ ਫੀਲ ਕਰਦੇ ਹੋਣਗੇ, ਕੀ ਜੱਜਮੈਂਟ ਕਰਦੇ ਹੋਣਗੇ ਵੀ ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਭਾਰਤ ਵਿੱਚ ਅੱਤਵਾਦ ਤੋਂ ਖਤਰਾ ਹੈ। ਅੱਤਵਾਦ ਕਿਹੜਾ ਸੀ ਉਹ? ਜਦ ਤੁਸੀਂ ਸਿੱਖਾਂ ਦੀ ਗੱਲ ਕਰੋਗੇ, ਉਹ ਕਹਿਣਗੇ ਜਿਹੜੇ ਸਾਡੇ ਸਿੰਘ ਸ਼ਹੀਦ ਹੋਏ ਨੇ, ਉਹ ਤਾਂ ਇੱਕ ਲਹਿਰ ਸੀ, ਉਹਨਾਂ ਨੂੰ ਅੱਤਵਾਦੀ ਕਹਿਣ ਨੂੰ ਤਿਆਰ ਨਹੀਂ। ਔਰ ਜੇ ਕਿਸੇ ਸਿੱਖ ਨੇ ਕਿਸੇ ਸਰਕਾਰੀ ਬੰਦੇ ਨੂੰ, ਮੁਲਾਜ਼ਮ ਨੂੰ, ਕਿਸੇ ਲੀਡਰ ਨੂੰ ਮਾਰ ਦਿੱਤਾ, ਉਹਨੂੰ ਸ਼ਹੀਦ ਕਿਹਾ ਜਾਂਦਾ ਹੈ। ਹਾਲਾਂਕਿ ਇਹ ਗੱਲਾਂ ਜਿਹੜੀਆਂ ਨੇ, ਇਹ ਮੇਰੇ ਕਹਿਣ ਦੀ ਕੋਈ ਲੋੜ ਨਹੀਂ, ਇਹ ਸਭ ਕੁਝ ਲੋਕਾਂ ਦੇ ਸਾਹਮਣੇ ਹੈ। ਜਦੋਂ ਤੁਸੀਂ ਭਿੰਡਰਾਂਵਾਲੇ ਦੀ ਗੱਲ ਕਰਦੇ ਹੋ, ਉਦੋਂ ਬਹੁਤੇ ਲੋਕਾਂ ਨੇ ਇਹ ਕਿਹਾ ਕਿ ਤੁਸੀਂ ਅੱਤਵਾਦੀ ਕਿਉਂ ਕਹਿ ਰਹੇ ਹੋ, ਭਿੰਡਰਾਂਵਾਲੇ ਨੇ ਨੁਕਸਾਨ ਕੀ ਕਰਾ ਦਿੱਤਾ? ਪਰ ਜਦੋਂ ਉਹਨਾਂ ਦੇ ਬੰਦੇ ਖੁਦ ਕਹਿ ਰਹੇ ਨੇ ਕਿ ਭਿੰਡਰਾਂ ਵਾਲਿਆਂ ਨੇ ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਸੀ ਉਹ ਜਾਣ ਬੁੱਝ ਕੇ ਕਰਵਾਇਆ, ਤੇ ਅਕਾਲ ਤਖਤ ਤੇ ਜੇ ਹਮਲਾ ਹੋਏਗਾ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊ, ਇਹ ਪਲਾਂਟ ਕੀਤਾ ਹੋਇਆ ਸੀ। ਹੁਣ ਜਿਹੜੇ ਨਰਾਇਣ ਸਿੰਘ ਚੌੜੇ ਵਰਗੇ ਨੇ, ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਕਈ ਬੁੱਕਾਂ ਦੇ ਵਿੱਚ ਛਪ ਚੁੱਕਾ ਹੈ। ਮੈਂ ਸਿਰਫ ਜਿਹੜੀ ਆਹ ਫੋਟੋ, ਤਸਵੀਰ, ਆਹ ਵੀਡੀਓ ਮੇਰੇ ਸਾਹਮਣੇ ਆਈ, ਮੈਂ ਇਹਦੇ ਤੇ ਗੱਲ ਕੀਤੀ ਹੈ ਵੀ ਜੇ ਭਾਰਤ ਸਰਕਾਰ ਨੇ ਦਿਲਾਵਰ ਸਿੰਘ ਵਰਗਿਆਂ ਨੂੰ ਅੱਤਵਾਦੀ ਮੰਨਿਆ, ਜਿਨ੍ਹਾਂ ਦੇ ਸਿਰ 17 ਕਾਤਲਾਂ ਦਾ, ਯਾਨੀ ਕਿ 17 ਕਤਲਾਂ ਦਾ ਦੋਸ਼ ਹੈ, ਤੇ ਉਹਦੀ ਤਸਵੀਰ ਟਰੱਕਾਂ ਤੇ ਲਾ ਕੇ ਕੈਨੇਡਾ ਦੇ ਵਿੱਚ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਔਰ ਉੱਥੋਂ ਦੀ ਜਿਹੜੀ ਨਵੀਂ ਜਨਰੇਸ਼ਨ ਹੈਗੀ ਹੈ, ਪੀੜ੍ਹੀ ਹੈਗੀ ਹੈ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬ੍ਰਿਟਿਸ਼ ਲੋਕ ਭਾਰਤ ਤੇ ਰਾਜ ਕਰਕੇ ਗਏ ਨੇ, ਤੁਹਾਡੀਆਂ ਇਹਨਾਂ ਕਰਤੂਤਾਂ ਤੋਂ ਉਹ ਬੇਖਬਰ ਨੇ, ਅਣਜਾਣ ਨੇ? ਉਹਨਾਂ ਨੂੰ ਸਭ ਪਤਾ ਹੈ। ਮੈਂ ਸਿਰਫ ਇਹ ਗੱਲ ਕੀਤੀ ਹੈ ਵੀ ਦਿਲਾਵਰ ਸਿੰਘ ਦੀ ਤਸਵੀਰ ਇੱਕ ਟਰੱਕ ਡਰਾਈਵਰ ਨੇ ਟਰੱਕ ਦੇ ਉੱਪਰ ਲਾਈ, ਦੱਸਣ ਦੀ ਕੋਸ਼ਿਸ਼ ਕੀਤੀ ਵੀ ਇਹ ਸਾਡੀ ਕੌਮ ਦੇ ਸ਼ਹੀਦ ਨੇ, ਇਹ ਸਾਡੀ ਕੌਮ ਦੇ ਸੂਰਮੇ ਨੇ। ਤੇ ਜੇ ਤੁਸੀਂ ਭਾਰਤ ਦੀ ਗੱਲ ਕਰੋਗੇ, ਭਾਰਤ ਸਰਕਾਰ ਨੇ ਇਹਨਾਂ ਨੂੰ ਅੱਤਵਾਦੀ ਕਿਹਾ, ਪੰਜਾਬ ਸਰਕਾਰ ਨੇ ਵੀ ਅੱਤਵਾਦੀ ਕਿਹਾ। ਤੇ ਜਿਹੜੇ ਕੇਸ ਚੱਲਦੇ ਇਹਨਾਂ ਤੇ, ਉਹ ਅੱਤਵਾਦ ਦੇ ਦੌਰ ਦੇ ਚੱਲਦੇ ਆ। ਹੁਣ ਭਾਰਤ ਵਿੱਚ ਅੱਤਵਾਦ ਕਿਹਨੂੰ ਕਿਹਾ ਗਿਆ? ਔਰ ਜਦੋਂ ਅਸੀਂ ਪੰਜਾਬ ਦੇ ਲੋਕਾਂ ਨੇ ਕੈਨੇਡਾ, ਅਮਰੀਕਾ ਵਿੱਚ ਜਾ ਕੇ ਅਸਾਈਲਮ ਲੈ ਕੇ ਉੱਥੇ ਪੱਕੇ ਹੋਣ ਦੀ ਕੋਸ਼ਿਸ਼ ਕੀਤੀ, ਫਿਰ ਸਾਡੇ ਜਿਹੜੇ ਡਾਕੂਮੈਂਟ ਸੀ ਉਹ ਫੇਕ ਸੀ।
ਭਾਰਤ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਅੱਤਵਾਦੀ ਕਿਹਨੂੰ ਕਿਹਾ? ਜਿਹੜੇ ਇੱਥੋਂ ਮਾਨ ਦੀਆਂ ਚਿੱਠੀਆਂ ਲੈ ਕੇ ਪੱਕੇ ਹੋਣ ਵਾਸਤੇ ਗਏ ਨੇ, ਉਹਨਾਂ ਨੇ ਅੱਤਵਾਦ ਕਿਹਨੂੰ ਕਿਹਾ? ਇਹ ਤਾਂ ਨਿਰਣਾ ਕਰਨਾ ਹੀ ਪੈਣਾ ਨਾ। ਹੁਣ ਜੇ ਤੁਸੀਂ ਇਹ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ, ਹੁਣ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਕਹਿੰਦੀ ਹੈ ਉਹ ਸਿੱਖ ਸੀ, ਤੇ ਜਦੋਂ ਅਸੀਂ ਕਹਿੰਦੇ ਹਾਂ ਫੋਰਨ ਕੰਟਰੀਆਂ ਵਿੱਚ ਜਾ ਕੇ ਅਸਾਈਲਮ ਪਾ ਕੇ, ਅਸੀਂ ਕੇਸ ਲਾ ਕੇ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਅਸੀਂ ਵੀ ਇਹ ਕਿਹਾ ਕਿ ਅਸੀਂ ਅੱਤਵਾਦ ਦੇ ਸਤਾਏ ਹੋਏ ਲੋਕ ਹਾਂ। ਫਿਰ ਉਹ ਅੱਤਵਾਦ ਕਿਹੜਾ ਸੀ ਪੰਜਾਬ ਵਿੱਚ, ਜਿਹਨਾਂ ਤੋਂ ਦੁਖੀ ਹੋ ਕੇ ਅਸੀਂ ਫੋਰਨ ਕੰਟਰੀ ਵਿੱਚ ਜਾ ਕੇ ਪੱਕੇ ਹੋਣ ਦੀ ਕੋਸ਼ਿਸ਼ ਕੀਤੀ? ਇਹ ਗੱਲਾਂ ਦਾ ਨਿਰਣਾ ਸਾਨੂੰ ਖੁਦ ਨੂੰ ਕਰਨਾ ਪੈਣਾ। ਮੈਂ ਸਿਰਫ ਇੱਕੋ ਹੀ ਗੱਲ ਕੀਤੀ ਹੈ ਵੀ ਕੈਨੇਡਾ ਦੇ ਵਿੱਚ ਇੱਕ ਟਰੱਕ ਡਰਾਈਵਰ ਨੇ ਦਿਲਾਵਰ ਸਿੰਘ ਦੀ ਤਸਵੀਰ ਲਾਈ ਤੇ ਉਹ ਘੁੰਮਦਾ ਰਿਹਾ ਤੇ ਲੋਕ ਦੇਖਦੇ ਰਹੇ। ਉਹਨੂੰ ਪੁੱਛਿਆ ਗਿਆ ਵੀ ਇਹ ਕੌਣ ਹੈ? ਇਹ ਸਾਡੀ ਕੌਮ ਦਾ ਸੂਰਮਾ ਹੈ। ਜਦੋਂ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਗੱਲ ਕਰੋਗੇ, ਉਹ ਕਹਿਣਗੇ ਇਹ ਅੱਤਵਾਦੀ ਹੈ। ਜਿਸ ਬੰਦੇ ਨੇ 17 ਕਤਲ ਕੀਤੇ ਹੋਣ, ਕਿਸੇ ਨੂੰ ਮੌਤ ਦੇ ਘਾਟ ਉਤਾਰਿਆ ਹੋਵੇ, ਉਹਨੂੰ ਸ਼ਹੀਦ ਕਿੱਦਾਂ ਕਹਿ ਦਾਂਗੇ? ਕਾਇਦਾ ਕਾਨੂੰਨ ਦੇ ਮੁਤਾਬਕ ਉਹ ਅੱਤਵਾਦੀ ਹੈ ਤੇ ਅੱਤਵਾਦੀ ਰਹਿਣਗੇ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਲੋਕ ਫੋਰਨ ਕੰਟਰੀ ਵਿੱਚ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਜਿਹੜੇ ਅਸਲ ਸ਼ਹੀਦ ਨੇ, ਸਾਡੇ ਗੁਰੂ ਸਾਹਿਬਾਨ ਦੀ ਗੱਲ ਕਰ ਲਓ, ਬੰਦਾ ਸਿੰਘ ਬਹਾਦਰ ਦੀ ਗੱਲ ਕਰ ਲਓ, ਗੁਰੂ ਪਾਤਸ਼ਾਹ ਜੀ ਦੇ ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਗੱਲ ਕਰ ਲਓ, ਉਹ ਸਾਡੇ ਅਸਲ ਸ਼ਹੀਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।